ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਾਡੇ ਚੈਨਲ ਸਾਡਾ ਪੰਜਾਬ ਤੇ ਸਾਡੀ ਸ਼ਾਨ 'ਚ ਬਹੁਤ-ਬਹੁਤ ਸਵਾਗਤ ਹੈ। ਅੱਜ ਅਸੀਂ ਸਾਡਾ ਪੰਜਾਬ ਦੀ ਚੱਲ ਰਹੀ ਸੀਰੀਜ਼ ਚੰਡਾਲ ਨੂੰਹਾਂ ਦੇ ਅਗਲੇ ਐਪੀਸੋਡ ਬਾਰੇ ਤੁਹਾਡੇ ਨਾਲ ਗੱਲ ਕਰਨ ਜਾ ਰਹੇ ਹਾਂ। ਜਿਹੜੀਆਂ ਗੱਲਾਂ ਅੱਜ ਮੈਂ ਤੁਹਾਨੂੰ ਆਪਣੀ ਇਸ ਵੀਡੀਓ ਵਿੱਚ ਦੱਸਣ ਜਾ ਰਹੀ ਹਾਂ, ਉਹ ਬਹੁਤ ਹੀ ਦਿਲਚਸਪ ਹਨ। ਇਹੋ ਇਹ ਗੱਲਾਂ ਤੁਹਾਨੂੰ ਕਿਸੇ ਤੋਂ ਵੀ ਨਹੀਂ ਮਿਲਣਗੀਆਂ, ਇਸ ਲਈ ਵੀਡੀਓ ਨਾਲ ਬਣੇ ਰਹੋ, ਵੀਡੀਓ ਨੂੰ ਪੂਰਾ ਦੇਖੋ, ਸਕਿਪ ਬਿਲਕੁਲ ਨਾ ਕਰਨਾ। ਵੀਡੀਓ ਚੰਗੀ ਲੱਗੇ ਤਾਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਤੁਹਾਡਾ ਇੱਕ ਲਾਈਕ ਸਾਨੂੰ ਅੱਗੇ ਵੀਡੀਓ ਬਣਾਉਣ ਲਈ ਬਹੁਤ ਜ਼ਿਆਦਾ ਮੋਟਿਵ ਕਰਦਾ ਹੈ। ਜਿਵੇਂ ਕਿ ਤੁਸੀਂ ਦੇਖਿਆ ਕਿ ਸੀਰੀਜ਼ ਚੱਲ ਰਹੀ ਹੈ ਚੰਡਾਲ ਨੂੰਹਾਂ, ਅੱਜ ਕੱਲ੍ਹ ਦੀ ਜੋ ਕੌੜੀ ਸੱਚਾਈ ਹੈ, ਨੂੰਹਾਂ ਆਪਣੇ ਸੱਸ ਸਹੁਰੇ ਨਾਲ ਕਿਵੇਂ ਕਰਦੀਆਂ ਹਨ। ਜਿੱਦਾਂ ਤੁਸੀਂ ਦੇਖਿਆ ਕਿ ਪ੍ਰੀਤ ਨੇ ਆਪਣੀ ਸੱਸ ਨੂੰ ਇੰਨਾ ਕੁੱਟਿਆ ਕਿ ਉਹ ਬੇਹੋਸ਼ ਹੋ ਗਏ, ਜਿਸ ਨਾਲ ਉਹ ਉੱਠ ਵੀ ਨਹੀਂ ਪਾ ਰਹੇ ਸੀ ਤੇ ਉਹ ਪਾਣੀ ਦੀ ਇੱਕ ਬੂੰਦ ਨੂੰ ਤਰਸ ਗਏ। ਤੇ ਜਦੋਂ ਪ੍ਰੀਤੀ ਨੂੰ ਇਸ ਗੱਲ ਦਾ ਅਹਿਸਾਸ ਹੋਇਆ ਕਿ ਹਾਂ, ਜੇਕਰ ਮਾਤਾ ਨੂੰ ਕੁਝ ਹੋ ਗਿਆ ਤੇ ਕੱਲ੍ਹ ਨੂੰ ਸਾਰਿਆਂ ਨੇ ਇਹੀ ਇਲਜ਼ਾਮ ਲਗਾਉਣਾ ਹੈ ਕਿ ਮਾਤਾ ਤਾਂ ਪ੍ਰੀਤ ਕੋਲ ਹੀ ਰਹਿੰਦੀ ਸੀ, ਕਿ ਜ਼ਰੂਰ ਪ੍ਰੀਤ ਨੇ ਹੀ ਕੁਝ ਕੀਤਾ ਹੈ, ਤਾਂ ਉਸਦੇ ਦਿਮਾਗ ਵਿੱਚ ਇੱਕ ਗੱਲ ਆਉਂਦੀ ਹੈ ਕਿ ਕਿਉਂ ਨਾ ਮੈਂ ਵਿੱਕੀ ਨੂੰ ਝੂਠ ਬੋਲਾਂ ਤੇ ਕਹਾਂ ਕਿ ਅਸੀਂ ਮਾਤਾ ਨੂੰ ਹਸਪਤਾਲ ਲੈ ਜਾਂਦੇ ਹਾਂ, ਕਿ ਉਹ ਮਾਤਾ ਗਿਰ ਗਈ ਸੀ, ਕਿਤੇ ਇਹ ਨਾ ਹੋਵੇ ਇਹਨਾਂ ਦੇ ਕੋਈ ਸੱਟ ਫੇਟ ਲੱਗ ਗਈ ਹੋਵੇ। ਉਹ ਚਲਾਕੀ ਨਾਲ ਵਿੱਕੀ ਨੂੰ ਬੁਲਾਉਂਦੀ ਹੈ ਤੇ ਕਹਿੰਦੀ ਹੈ ਕਿ ਚਲੋ ਅਸੀਂ ਮਾਤਾ ਨੂੰ ਦਿਖਾ ਆਉਂਦੇ ਹਾਂ। ਦੂਸਰੇ ਪਾਸੇ ਜਦੋਂ ਕਵਲ ਨੇ ਸੰਦੀਪ ਨੂੰ ਇਹ ਦੱਸਿਆ ਸੀਗਾ ਕਿ ਬਾਬਾ ਜੀ ਬਾਪੂ ਜੀ ਸਾਨੂੰ ਬੇਦਖਲ ਕਰਨ ਜਾ ਰਹੇ ਹਨ, ਤਾਂ ਸੰਦੀਪ ਦੇ ਹੱਥਾਂ ਪੈਰਾਂ ਦੀ ਪੈ ਗਈ ਤੇ ਉਸਦੇ ਪੈਰਾਂ ਥੱਲੋਂ ਜ਼ਮੀਨ ਖਿਸਕ ਗਈ। ਉਹ ਭੱਜਦੀ ਹੋਈ ਪ੍ਰੀਤ ਹੁਣਾਂ ਕੋਲ ਗਈ ਤੇ ਉਹ ਕਹਿਣ ਲੱਗੀ ਕਿ ਜੋ ਕਰਨਾ ਹੈ ਜਲਦੀ ਕਰੋ, ਨਹੀਂ ਤਾਂ ਬੇਬੇ ਬਾਪੂ ਨੇ ਅੱਜ ਸਾਨੂੰ ਬੇਦਖਲ ਕਰਕੇ ਆਉਣਾ ਹੈ ਤੇ ਫਿਰ ਸਾਡਾ ਕੁਝ ਨਹੀਂ ਬਣਨਾ। ਇੱਕ ਵਾਰ ਜੇ ਜ਼ਮੀਨ ਸਾਡੇ ਹੱਥੋਂ ਨਿਕਲ ਗਈ ਤੇ ਦੁਬਾਰਾ ਸਾਨੂੰ ਇਹ ਜ਼ਮੀਨ ਵਾਪਸ ਨਹੀਂ ਮਿਲਣੀ। ਤੁਸੀਂ ਦੇਖਿਆ ਕਿ ਕਿਵੇਂ ਸੰਦੀਪ ਨੇ ਤੇ ਪ੍ਰੀਤ ਤੇ ਵਿੱਕੀ ਨੇ ਚਲਾ ਚਾਲ ਚਲਾਕੀ ਨਾਲ ਬੇਬੇ ਨੂੰ ਗੱਡੀ ਵਿੱਚ ਪਾਇਆ ਤੇ ਹਸਪਤਾਲ ਲੈ ਗਏ, ਤਾਂ ਕਿ ਬੇਬੇ ਉਹਨਾਂ ਦੇ ਨਾਲ ਬਾਪੂ ਜੀ ਦੇ ਨਾਲ ਜਾ ਕੇ ਉਹਨਾਂ ਨੂੰ ਬੇਦਖਲ ਨਾ ਕਰਕੇ ਆਉਣ, ਕਿਉਂਕਿ ਉਹਨਾਂ ਨੂੰ ਵੀ ਪਤਾ ਸੀ ਕਿ ਬੇਬੇ ਤੋਂ ਬਿਨਾਂ ਬਾਪੂ ਬੇਦਖਲ ਨਹੀਂ ਕਰ ਸਕਦਾ। ਜਿਵੇਂ ਕਿ ਸੋਨੂ ਨੇ ਬਾਪੂ ਜੀ ਨੂੰ ਕਿਹਾ ਕਿ ਉਸਨੇ ਕਚਹਿਰੀਆਂ ਵਿੱਚ ਗੱਲ ਕੀਤੀ ਹੈ, ਉਹਨਾਂ ਨੇ ਇਹ ਦੱਸਿਆ ਹੈ ਕਿ ਬੇਬੇ ਤੇ ਬਾਪੂ ਜੇਕਰ ਦੋਨੋਂ ਜਿਉਂਦੇ ਹਨ ਤਾਂ ਦੋਨੋਂ ਹੀ ਇਹ ਫੈਸਲਾ ਕਰਨਗੇ ਕਿ ਉਹ ਆਪਣੀ ਔਲਾਦ ਨੂੰ ਬੇਦਖਲ ਕਰ ਸਕਦੇ ਹਨ ਜਾਂ ਨਹੀਂ। ਕਿਸੇ ਇੱਕ ਦੇ ਜਾਣ ਨਾਲ ਕਦੀ ਵੀ ਬੇਦਖਲ ਨਹੀਂ ਕੀਤਾ ਜਾ ਸਕਦਾ। ਤੇ ਬਾਪੂ ਨੇ ਸੋਨੂ ਨੂੰ ਪੁੱਛਿਆ ਕਿ ਇਹਨਾਂ ਨੂੰ ਕਿਵੇਂ ਪਤਾ ਲੱਗਾ, ਤਾਂ ਸੋਨੂ ਨੇ ਕਿਹਾ ਕਿ ਉਸ ਦਿਨ ਗਲਤੀ ਨਾਲ ਮੈਂ ਹੀ ਫੋਨ ਕਰਤਾ ਸੀ, ਪਰ ਤੁਸ ਮੈਨੂੰ ਲੱਗਿਆ ਫੋਨ ਤੁਸੀਂ ਚੱਕਿਆ ਹੈ, ਪਰ ਕਵਲ ਨੇ ਸਾਰੀਆਂ ਗੱਲਾਂ ਸੁਣ ਲਈਆਂ। ਦੇਖੋ, ਭਾਵੇਂ ਕਵਲ ਥੋੜ੍ਹਾ ਝੱਲਾ ਹੈ, ਪਰ ਉਹ ਫਿਰ ਵੀ ਆਪਣੀਆਂ ਛੋਟੀਆਂ-ਛੋਟੀਆਂ ਗੱਲਾਂ ਨਾਲ ਸਾਰੀਆਂ ਗਲਤੀਆਂ ਕਰ ਦਿੰਦਾ ਹੈ ਤੇ ਸਾਰਾ ਭੇਦ ਸੰਦੀਪ ਦੇ ਕੋਲ ਖੋਲ ਦਿੰਦਾ ਹੈ। ਤੁਸੀਂ ਦੇਖਿਆ ਕਿ ਉਸ ਨੂੰ ਬੇਦਖਲ ਦਾ ਮਤਲਬ ਵੀ ਨਹੀਂ ਪਤਾ ਸੀ, ਪਰ ਫਿਰ ਵੀ ਉਸਨੇ ਉਸ ਸੰਦੀਪ ਨੂੰ ਜਾ ਕੇ ਦੱਸਿਆ ਕਿ ਹਾਂ, ਬਾਪੂ ਨੇ ਸਾਨੂੰ ਬੇਦਖਲ ਕਰ ਦੇਣਾ ਹੈ। ਹੁਣ ਅਸੀਂ ਆਉਣ ਵਾਲੇ ਪਾਰਟ ਵਿੱਚ ਦੇਖਾਂਗੇ ਕਿ ਇਹਨਾਂ ਦਾ ਕੀ ਬਣਦਾ ਹੈ। ਬਾਪੂ ਬੇਦਖਲ ਕਰਦਾ ਹੈ, ਬੇਬੇ ਠੀਕ ਹੁੰਦੀ ਹੈ, ਬੇਬੇ ਸਾਰਿਆਂ ਦੀ ਸੱਚ- ਪ੍ਰੀਤ ਦੀ ਸੱਚਾਈ ਸਾਹਮਣੇ ਲੈ ਕੇ ਆਉਂਦੀ ਹੈ ਜਾਂ ਨਹੀਂ। ਇਸ ਨੂੰ ਦੇਖਣ ਲਈ ਸਾਡੀ ਵੀਡੀਓ ਨਾਲ ਜੁੜੇ ਰਹੋ। ਤੁਹਾਡਾ ਸਾਰਿਆਂ ਦਾ ਧੰਨਵਾਦ।